ਹਾਂਜੀ, Sat Shri Akal ਤੁਹਾਡੇ ਸਾਰਿਆਂ ਦਾ ਤੇ ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਹੈਗਾ ਆਪਣਾ ਸੈਚਰਡੇ ਦਾ ਦਿਨ ਤੇ ਆਪਾਂ ਨੂੰ ਦੂਜੇ ਸ਼ਨੀਵਾਰ ਦੀ ਛੁੱਟੀ ਹੁੰਦੀ ਹੈ ਤੇ ਅੱਜ ਆਪਾਂ ਫ੍ਰੀ ਸੀ ਤੇ ਫਿਰ ਮੈਨੂੰ ਫੋਨ ਆਇਆ ਮੇਰੇ ਵੱਡੇ ਵੀਰੇ ਦਾ ਵੀ ਕਹਿੰਦਾ ਤਿਆਰ ਹੋ ਜਾ। ਮੈਂ ਸੁੱਤਾ ਪਿਆ ਸੀ, ਆਪਾਂ ਕਿਤੇ ਕੰਮ ਜਾਣਾ ਤੇ ਮੈਂ ਉੱਠਿਆ ਦਵਾ ਦਵ ਤਿਆਰ ਹੋਇਆ ਤੇ ਹੁਣ ਆਪਾਂ ਵੀ ਬਾਹਰ ਜਾਣਾ।
ਸਾਨੂੰ ਬਣਾ ਕੇ ਭੇਜਿਆ ਮੈਨੂੰ ਗਾਲਾਂ ਪੈਣਗੀਆਂ।
ਤੇ ਲਓ ਜੀ, ਹੁਣ ਅਸੀਂ ਬਾਹਰ ਆ ਗਏ ਹਾਂ ਤੇ ਆਪਣਾ ਵੀਰ ਆਪਣੇ ਨਾਲ ਆ ਗਿਆ ਸੀਗਾ। ਤੇ ਅੱਜ ਵੀ ਸੁਬਾਹ ਸੁਬਾਹ ਠੰਡ ਹੈਗੀ ਆ ਤੇ ਹੁਣ ਆਪਾਂ ਚੱਲਦੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿੱਥੇ ਜਾਂਦੇ ਹਾਂ।
यार, आज लेट नाइट तक हो पाएगा। मैंने ना कल कैब बुक की थी तो वो ना कैंसिल कर दिया, तो सुबह सुबह कहता था जाऊंगा, अब 10:30 बजे मैंने यहाँ से निकल गए और उससे मेरे को 4 बार कितने बजे है?
ਮੈਨੂੰ ਆਪ ਨੂੰ ਨਹੀਂ ਪਤਾ ਹਾਲੇ ਕਿੱਥੇ ਜਾਣਾ ਵੈਸੇ, ਤੇ ਫਿਰ ਤੁਹਾਨੂੰ ਜਾ ਕੇ ਤੁਹਾਨੂੰ ਦੱਸਦੇ ਹਾਂ ਕਿ ਕਿੱਥੇ ਜਾਂਦੇ ਹਾਂ ਆਪਾਂ।
हो जाएगा, कोई बात नहीं। हाँ हाँ, don't worry, मैं खुद बनाऊंगा।
ਤੇ ਲਓ ਜੀ, ਹੁਣ ਆਪਾਂ ਫਾਈਨਲੀ ਫਿਰ ਉੱਥੇ ਪਹੁੰਚ ਕੇ ਮਿਲਦੇ ਜਿੱਥੇ ਆਪਾਂ ਜਾਣਾ। ਤੇ ਤੁਸੀਂ ਵੇਟ ਕਰੋ ਤੱਕ, ਮੈਨੂੰ ਵੀ ਨਹੀਂ ਪਤਾ ਪੈ ਗਿਆ ਹਾਲੇ ਕਿੱਥੇ ਜਾਣਾ। ਆ ਗਏ ਹਾਂ ਆਪਾਂ ਇੱਥੋਂ ਖਾਣੇ ਸੀ ਭਟੂਰੇ, ਮੈਨੂੰ ਵੀ ਨਹੀਂ ਦੱਸਿਆ। ਤੇ ਹੁਣ ਆਪਾਂ ਆ ਗਏ ਹਾਂ ਤੇ ਹੁਣ ਆਪਾਂ ਚੱਲਦੇ ਫਿਰ ਅੰਦਰ।
ਦੋ ਤਿੰਨ
Amritsar naan 40 ਰੁਪਏ ਦੇ, ਪੁੜੀਆਂ 2 ਪੀਸ 30 ਰੁਪਏ ਦੀ, ਲੱਸੀ ਦਾ ਅਗਲਾ 15 ਰੁਪਏ ਦਾ, ਰਾਇਤਾ 10 ਰੁਪਏ ਦਾ ਗਲਾਸ। ਤੇ ਬਾਹਰ ਅੰਕਲ ਆਪਣੇ ਲੱਗੇ ਹੋਏ ਆ ਬਣਾਉਣ ਵਾਸਤੇ, ਉਧਰ ਨਾਨ ਵਾਲਾ ਖੜਾ ਵੇਦਾ ਤੇ ਉੱਧਰ ਆਪਣਾ ਛੋਲੇ ਭਟੂਰੇ ਲਾ ਦੇ ਪਏ ਆ। ਤੇ ਲੋ ਜੀ, ਆਪਣਾ ਬਣ ਲਈ ਛੋਲੇ ਭਟੂਰੇ ਦਾ ਆ ਗਿਆ, ਹਾਲੇ ਆਪਣੇ ਨਾਨ ਰਹਿੰਦੇ ਬਾਕੀ ਹੈ, ਉਹ ਵੀ ਆਉਂਦੇ ਫਿਰ ਆਪਾਂ ਖਾਵਾਂਗੇ, ਫਿਰ ਦੱਸਾਂਗੇ ਵੀ ਸਵਾਦ ਆ ਜਾਂ ਨਹੀਂ। ਨਾਨ ਵੀ ਆ ਗਿਆ, ਨਾਨ ਤਾਂ ਦੇਖਣ 'ਚ ਸਵਾਦ ਲੱਗੀ ਜਾਂਦੇ ਆ ਤੇ ਆਪਾਂ ਖਾ ਕੇ ਤੁਹਾਨੂੰ ਦੱਸਦੇ ਵੀ ਹੁਣ ਕਿਹੋ ਜਿਹੇ ਆ।
ਪ੍ਰੀਪਰੇਸ਼ਨ ਦੇਖ ਦੀ ਕਿੱਡੀ ਘੈਂਟ ਆ ਕਰਨੇ।
ਹਾਂ
ਮੈਂ ਪ੍ਰੋਪਰ ਦਹੀਂ ਦੀ ਲੇਅਰ ਬਣਾਈ ਹੋਈ ਹੈ ਉੱਤੇ, ਪ੍ਰੋਪਰ ਨਾਨ ਭੈਣ ਚੋ ਵੇਖ ਉੱਤੇ ਸਟਫਿੰਗ ਦੇਖ, ਚੈੱਕ ਕਰ, ਗਾਰਨਿਸ਼ ਕਰਿਆ ਹੋਇਆ ਉੱਤੇ ਗ੍ਰੀਨ।
ਹਾਂ
ਭਟੂਰੇ ਵੇਖ ਫੁੱਲੇ ਹੋਏ ਆ ਪ੍ਰੋਪਰ, ਐ ਨਹੀਂ ਐ ਭੈਣ ਚੋ ਕਰੜੇ ਹੋਣੇ ਆ ਦੇਖ।
ਹਾਂ, ਪੋਲੇ ਪੋਲੇ ਆ।
ਫੁੱਲੇ ਨਾਲ ਦਹੀਂ ਘੈਂਟ।
ਓਕੇ ਕੰਮ ਆ।
ਅਚਾਰ ਚੈੱਕ ਕਰਾ ਮਾੜਾ ਜਿਹਾ।
ਅੰਬ ਦਾ ਵੀ ਤੇ ਆਪਾਂ ਖਾ ਲਈ, ਫਿਰ ਤੁਹਾਨੂੰ ਦੱਸਦੇ ਵੀ ਕਿਵੇਂ ਸੀ।
ਹਾਂ, ਫਿਰ ਅੰਕਲ ਨਾਲ ਗੱਲਬਾਤ ਕਰਾਉਂਦੇ ਆ ਵੀ ਅੰਕਲ ਦੱਸਣਗੇ ਕਿੰਨੇ ਸਾਲਾਂ ਤੋਂ ਬਣਾ ਰਹੇ ਨੇ। ਉਹ ਵੇਖੀ ਕਿੰਨੇ ਸੌਫਟ ਨੇ ਨਾਨ, ਚੈੱਕ ਕਰ ਮਾੜਾ ਜਿਹਾ, ਖਾ ਕੇ ਦੱਸਦੇ ਆ।
ਤੁਸੀਂ ਖਾ ਕੇ ਦੱਸਿਓ ਕਿਵੇਂ ਆ। ਤੇ ਹਾਂਜੀ, ਜਿਹੜਾ ਆਪਾਂ ਨਾਨ ਖਾਣ ਗਏ ਸੀ ਵੀ ਨਾਨ ਬਹੁਤ ਜ਼ਿਆਦਾ ਸਵਾਦ ਸੀ, ਭਟੂਰੇ ਵੀ ਬਹੁਤ ਜ਼ਿਆਦਾ ਸਵਾਦ ਸੀ ਬਈ, ਇੰਨੇ ਪੋਲੇ ਨਾਨ ਸੀ ਨਾ ਵੀ ਨਜ਼ਾਰੇ ਆ ਗਏ ਜਮਾਂ। ਤੇ ਬਈ ਪੂੜੇ ਵੀ ਬਹੁਤ ਜ਼ਿਆਦਾ ਸਵਾਦ ਸੀਗੀਆਂ। ਤੇ ਆਪਣਾ ਨਾਨ 40 ਰੁਪਏ ਦੇ ਸੀਗੇ ਤੇ 40 ਰੁਪਏ ਦੀ ਪਲੇਟ ਸੀ ਤੇ ਪੂੜੀਆਂ ਦੀ 30 ਰੁਪਏ ਪਲੇਟ ਸੀ। ਤੇ ਆਪਾਂ ਦੋ ਲਿੱਤੇ ਲੱਸੀ ਦਾ ਗਲਾਸ, ਇੱਕ ਲਿੱਤੀ ਦਹੀਂ ਦੀ ਕੌਲੀ।
ਪੂਰਾ ਨਜ਼ਾਰਾ ਆਇਆ ਸੁਬਾਹ ਸੁਬਾਹ ਨਾਸ਼ਤਾ ਕਰਨ ਦਾ। ਹੁਣ ਟਾਈਮ ਹੋ ਗਿਆ 11 ਤੇ ਸਾਡੇ ਵੀ ਇੱਥੇ ਲਾਈਟ ਚਲੀ ਜਾਂਦੀ ਹਰੇਕ ਸ਼ਨੀਵਾਰ। ਪਿਛਲੇ ਸ਼ਨੀਵਾਰ ਵੀ ਗਈ ਸੀਗੀ ਜਦੋਂ ਆਪਾਂ ਸਪਿਨ ਵਾਲੀ ਵੀਡੀਓ ਬਣਾਈ ਸੀਗੀ, ਐਤਕੀ ਵੀ ਚਲੀ ਗਈ। ਕਹਿੰਦੇ ਪਿਆ ਵੀ 1:30 ਵਜੇ ਆਊਗੀ, ਕੋਈ ਕਹਿੰਦਾ ਸ਼ਾਮ ਦੇ 7:30 ਵਜੇ ਆਊਗੀ। ਤੁਹਾਨੂੰ ਦੇਖਦੇ ਵੀ ਲਾਈਟ ਕਦੋਂ ਆਉਂਦੀ ਆ, ਚੱਲਦੇ ਆ। ਮੰਮੀ ਦੇਖੋ ਧੁੱਪ
ਧੁੱਪ ਲੱਗੀ ਜਾਂਦੀ, ਮੈਂ ਤਾਂ ਭਰਾ ਬੈਠੀ।
ਤੇ ਆਪਣੀ ਫਿਰ ਲਾਈਟ ਆਉਂਦੀ, ਫਿਰ ਆਪਾਂ ਵੀ ਮੰਮੀ ਨੇ ਕੰਮ ਕੁਮ ਵੀ ਨਹੀਂ ਕੀਤਾ ਹਲੇ ਅੱਜ ਤਾਂ ਬਈ ਕਾਫੀ ਔਖਾ ਹੁੰਦਾ ਜਦੋਂ ਲਾਈਟ ਚਲੀ ਜਾਂਦੀ ਨੇ ਵੀ। ਕੁਛ ਕਹਿਣਾ ਚਾहेंगे ਮੰਮੀ?
ਮੈਂ ਤਾਂ ਕਹਿੰਦੀ ਲਾਈਟ ਆ ਜਾਵੇ ਬਸ, ਇੰਨਾ ਕਹਿਣਾ ਚਾਹੁੰਦੀ ਮੈਂ। ਲਾਈਟ ਵਾਲੇ ਛੇ ਛੇ ਲਾਈਟ ਭੇਜ ਦੇਣ ਭਰਾਵਾ, ਕੰਮ ਨਿਬੇੜ ਕੇ ਵਿਹਲੇ ਹੋ ਕੇ ਇੰਜੋਏ ਕਰੀਏ ਅਸੀਂ ਵੀ ਅੱਜ। ਅੱਜ ਫ੍ਰੀ ਆ, ਕੱਪੜੇ ਕੁਪੜੇ ਨਹੀਂ ਧੋਣੇਗੇ। ਮਾਸੀ ਘਰੇ ਜਾਣਾ ਸੀ, ਭਾਬੀ ਕਿੱਦਾਂ, ਮੈਂ ਕਿਹਾ ਚੱਲ ਅੱਜ ਭਾਬੀ ਨਾਲ ਗੱਲਾਂ ਗੁੱਲਾਂ ਕਰਦੇ ਹਾਂ ਚੱਲ ਕੇ। ਤੇ ਲਾਈਟ ਚਲੀ ਗਈ, ਚਲੋ ਦੇਖਦੇ ਕਦੋਂ ਆਉਂਦੀ ਹੈ।
ਤੇ ਲਓ ਜੀ, ਫਿਰ ਆਪਾਂ ਮਿਲਦੇ ਹਾਂ ਥੋੜ੍ਹੇ ਟਾਈਮ ਤੱਕ। ਬਾਕੀ ਭਟੂਰੇ ਬਹੁਤ ਸਵਾਦ ਸੀ। Sri ਮੁਕਤਸਰ ਸਾਹਿਬ ਕਾ ਮੰਡੀ ਚੌਂਕ ਦੇ ਵਿੱਚ ਦੁਕਾਨ ਆ ਉਹਨਾਂ ਦੀ।
ਆ ਗਿਆ, ਆ ਗਿਆ।
ਤੇ ਲਓ ਜੀ, ਹੁਣ ਠੰਡ ਬਹੁਤ ਜ਼ਿਆਦਾ ਹੋ ਗਈ ਹੈ ਤੇ ਅੱਜ ਮੈਂ ਕਿਤੇ ਬਾਹਰ ਬਾਅਦ ਦੇ ਵਿੱਚ ਨਹੀਂ ਜਾ ਸਕਿਆ ਤੇ ਸੋਰੀ। ਇੱਕ ਅਸੀਂ ਫਿਰ ਮੈਂ ਬਿਜ਼ੀ ਹੋ ਗਈ ਸੀ, ਇੱਕ ਤਾਂ ਸੁਬਾਹ ਦੀ ਲਾਈਟ ਹੈ ਨਹੀਂ ਸੀ ਤੇ ਜਦੋਂ ਲਾਈਟ ਆਈ ਤੇ ਫਿਰ ਅਸੀਂ ਵੀਡੀਓ ਸ਼ੂਟ ਕਰਨ ਲੱਗ ਗਏ, ਇਸ ਕਰਕੇ ਮੈਂ ਬਾਹਰ ਕਿਤੇ ਨਹੀਂ ਜਾ ਸਕਿਆ। ਤੇ ਤੁਹਾਡਾ ਬਹੁਤ ਬਹੁਤ ਸੋਰੀ ਕਿ ਅੱਜ ਦਾ ਵਲੋਗ ਮੈਂ ਨਹੀਂ ਬਣਾ ਸਕਿਆ ਕਿਉਂਕਿ ਛੋਟਾ ਜਿਹਾ ਸੀਗਾ। ਬਾਕੀ ਸੋਰੀ ਕਿਉਂਕਿ ਸੱਤਵਾਂ ਵਲੋਗ ਮੈਂ ਇੰਨਾ ਨਹੀਂ ਬਣਾ ਸਕਿਆ। ਤੇ ਬਾਕੀ ਤੁਸੀਂ ਚਲੋ ਬਈ ਜਿੰਨਾ ਕੀ ਵਲੋਗ ਬਣਿਆ ਉਹਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਬਾਕੀ ਸਾਰਿਆਂ ਨੂੰ ਸੋਰੀ, ਹਾਏ, ਬਾਏ।